ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ PREET GHAINT। ਉਮੀਦ ਆ ਜੀ ਮੇਰੇ ਮਹਿਕਮੇ ਵਾਲੇ ਸਟਾਫ ਵਾਲੇ ਡਰਾਈਵਰ ਭਰਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਆਪਣੇ ਡਰਾਈਵਰ ਭਰਾ ਸਾਡਾ ਮਹਿਕਮਾ ਜਿੱਥੇ ਵੀ ਜਾਂਦਾ ਬਾਈ ਉਹਨਾਂ ਦੀ ਹੈ ਨਾ, ਚਲੋ ਰਿਸਪੈਕਟ ਤਾਂ ਜੈਸੀ ਵੈਸੀ ਹੁੰਦੀ ਆ, ਪਰ ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਆ ਜਿਹੜਾ, ਜਾਂ ਪਾਣੀ ਦਾ ਪ੍ਰਬੰਧ ਆ, ਜਾਂ ਬੈਠਣ ਉੱਠਣ ਦਾ ਪ੍ਰਬੰਧ ਆ, ਉਹ ਵੀ ਵਧੀਆ ਨਹੀਂ ਹੁੰਦਾ ਹੈ ਨਾ। ਪਾਰਕਿੰਗ ਨਹੀਂ ਹੁੰਦੀ ਕੋਈ, ਕਿਤੇ ਕੁਛ ਨਹੀਂ ਹੁੰਦਾ। ਸੋ ਮੈਂ ਇੱਥੇ ਆਇਆ ਅੱਜ, ਇਹ ਟਿਵਾਣਾ ਫੈਕਟਰੀ ਆ ਬਾਈ ਜੀ, ਸਰਹੰਦ ਤੋਂ ਪਟਿਆਲਾ ਰੋਡ ਦੇ ਉੱਤੇ। ਹੁਣੇ ਹੁਣੇ ਅਸੀਂ ਨਹਾ ਕੇ ਹਟੇ ਹਾਂ। ਅਤੇ ਹੁਣ ਤੁਸੀਂ ਕਹੋਗੇ ਵੀ ਚੱਲ ਜੇ ਇੱਥੇ ਪਾਰਕਿੰਗ ਵਧੀਆ, ਇਹਦੇ 'ਚ ਕੋਈ ਖਾਸ ਗੱਲ ਨਹੀਂ। ਖਾਸ ਗੱਲ ਇਸ ਕਰਕੇ ਆ ਭਰਾਵੋ ਕਿ ਡਰਾਈਵਰਾਂ ਵਾਸਤੇ ਜਿਹੜਾ ਇਹਨਾਂ ਨੇ ਸੋਚਿਆ ਹੋਇਆ। ਉਹ ਦੇਖੋ ਪਿੱਛੇ ਨਹਾਉਣ ਨੂੰ ਵਧੀਆ ਰੱਖਿਆ ਹੋਇਆ, ਆਪਣੀ ਬਾਲਟੀ ਭਰੋ ਹੈ ਨਾ। ਵਾਟਰ ਕੂਲਰ ਲੱਗਿਆ ਹੋਇਆ ਪਰਲੀ ਸਾਈਡ ਨੂੰ, ਪਰ ਪਰਲੀ ਸਾਈਡ ਤੋਂ ਪਾਈਪ ਇੱਧਰ ਕੱਢੀ ਹੋਈ ਆ ਠੰਡੇ ਪਾਣੀ ਦੀ, 24 ਘੰਟੇ ਅਵੇਲੇਬਲ ਆ ਬਾਈ ਜੀ। ਹੁਣ ਜੇ ਮੈਂ ਗੱਲ ਕਰਾਂ ਤਾਂ ਬਾਈ ਜਿਵੇਂ ਹੁਣ ਸਕੂਲ ਵੈਨ ਵਾਲੇ ਆ ਹੈ ਨਾ, ਮੈਨੂੰ ਨਹੀਂ ਸੀ ਪਹਿਲਾਂ ਪਤਾ, ਮੈਨੂੰ ਐਂ ਸੀ ਵੀ ਚੱਲ ਸਕੂਲ ਵੈਨ ਵਾਲੇ ਬਾਈ ਥੋੜ੍ਹੇ ਸੌਖੇ ਹੋਣਗੇ ਯਾਰ ਆਪਣੇ ਨੂੰ, ਆਪਣੀ ਲਾਈਫ ਆ ਜਿੱਦਾਂ ਫੈਕਟਰੀਆਂ ਦੇ ਵਿੱਚ ਜਾਂਦੇ ਹਾਂ ਵੀ ਚੱਲ ਆਪਣੇ ਨਾਲੋਂ ਬਹੁਤ ਸੌਖੇ ਹੋਣਗੇ, ਪਰ ਉਹ ਭਰਾ ਤਾਂ ਬਾਈ ਆਪਣੇ ਨਾਲੋਂ ਵੀ ਔਖੇ ਸੀ ਹੈ ਨਾ। ਮੈਂ ਪਹਿਲਾਂ ਹੀ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਯਾਰ ਉਹਨਾਂ ਨੂੰ ਕੋਈ ਅੰਦਰ ਹੀ ਨਹੀਂ ਵੜਨ ਦਿੰਦਾ ਸਕੂਲ 'ਚ। ਸੋ ਮੈਂ ਇਸ ਕਰਕੇ ਇਹ ਗੱਲ ਸ਼ੇਅਰ ਕਰਨੀ ਚਾਹੁੰਦਾ ਕਿ ਜਦੋਂ ਆਪਾਂ ਕੋਈ ਚੀਜ਼ ਕਿਸੇ ਦੀ ਸ਼ੇਅਰ ਕਰਦੇ ਹਾਂ ਤਾਂ ਫਿਰ ਜਦੋਂ ਹੁਣ ਇਹਨਾਂ ਦਾ ਕੋਈ ਮੁਲਾਜ਼ਮ ਦੇਖੂਗਾ ਤਾਂ ਸੋਚੂਗਾ ਵੀ ਯਾਰ ਸਾਡੀ ਫੈਕਟਰੀ ਦੀ ਗੱਲ ਕਰੀਏ ਹੈ ਨਾ, ਉਹ ਇਹਨਾਂ ਦੇ ਮਾਲਕ ਨੂੰ ਦਿਖਾਊਗਾ ਜਾਂ ਇੱਥੇ ਜੋ ਵੀ ਆ ਮੈਨੇਜਰ ਨੂੰ ਦਿਖਾਊਗਾ, ਜੋ ਜਿਵੇਂ ਜਿਵੇਂ ਵਰਕਰ ਨੇ ਕੰਮ ਕਰਦੇ, ਇੱਕ ਦੂਜੇ ਕੋਲੇ ਪਹੁੰਚਦੀ ਪਹੁੰਚਦੀ ਚੀਜ਼ ਪਹੁੰਚ ਜਾਂਦੀ ਹੁੰਦੀ ਆ। ਪਹੁੰਚਣੀ ਤਾਂ ਜੇ ਤੁਸੀਂ ਸ਼ੇਅਰ ਕਰੋਗੇ। ਜਦੋਂ ਇਹ ਚੀਜ਼ਾਂ ਜਾਂ ਕੋਈ ਹੋਰ ਫੈਕਟਰੀ ਵਾਲਾ ਦੇਖੂਗਾ ਤਾਂ ਉਹ ਵੀ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਬਣਾਉਣੀਆਂ ਚਾਹੂਗਾ ਕਿ ਆਪਾਂ ਬਈ ਕਰੀਏ ਯਾਰ ਹੈ ਨਾ, ਆਪਾਂ ਵੀ ਕਰ ਦਈਏ ਯਾਰ, ਹੋ ਸਕਦਾ ਆਪਣੀ ਵੀ ਪ੍ਰਸ਼ੰਸਾ ਹੋ ਜਾਵੇ। ਸੋ ਜਿੱਥੇ ਬਈ ਚੀਜ਼ ਮਾੜੀ ਆ ਉਹਨੂੰ ਨਿੰਦਣਾ ਵੀ ਚਾਹੀਦਾ, ਜਿੱਥੇ ਕੋਈ ਚੀਜ਼ ਵਧੀਆ ਉਹਨੂੰ ਮਤਲਬ ਸਲਾਹੁਣਾ ਵੀ ਚਾਹੀਦਾ। ਠੀਕ ਆ ਜੀ। ਸੋ ਅੱਜ ਦਾ ਮੇਰਾ ਇਹੀ ਮੇਨ ਮਕਸਦ ਸੀ ਕਿ ਮੈਨੂੰ ਵਧੀਆ ਲੱਗਿਆ ਉਰੇ ਸਿਸਟਮ ਠੀਕ ਹੈ ਨਾ, ਟੋਇਲਟ ਵਗੈਰਾ, ਵਾਸ਼ਰੂਮ ਵਗੈਰਾ ਦੀ ਸੁਵਿਧਾ। ਪਰ ਦੇਖੋ ਸਫਾਈ ਰੱਖਣੀ ਉਹ ਆਪਣਾ ਫਰਜ਼ ਬਣਦਾ, ਕਿਉਂਕਿ ਸਹੂਲਤਾਂ ਫੈਕਟਰੀਆਂ ਸਹੂਲਤਾਂ ਦੇ ਸਕਦੀਆਂ। ਅਤੇ ਜਿਵੇਂ ਉਹ ਪਿੱਛੇ ਬਾਈ ਖਾਣਾ ਵਾਣਾ ਬਣਾਈ ਜਾਂਦੇ, ਤੁਸੀਂ ਦੇਖ ਸਕਦੇ ਹੋ ਗੱਡੀ ਦੇ ਪਿੱਛੇ ਬੈਠੇ ਆ, ਅਤੇ ਉਹ ਵੀ ਘੈਂਟ ਗੱਲਬਾਤ ਆ, ਕੋਈ ਇੱਦਾਂ ਉੱਦਾਂ ਦਾ ਚੱਕਰ ਨਹੀਂ। ਬਾਕੀ ਅਸੀਂ ਤਾਂ ਨਹਾ ਲਏ ਬਾਈ, ਅਤੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰ ਦਿਓ। ਅਤੇ ਬਾਕੀ ਮੈਂ ਇੱਕ ਵਾਰ ਫੇਰ ਦੱਸ ਦਿੰਦਾ, ਟਿਵਾਣਾ ਫੈਕਟਰੀ ਆ ਜੀ, ਸਰਹੰਦ ਤੋਂ ਪਟਿਆਲਾ ਰੋਡ 'ਤੇ। ਜਦੋਂ ਪਟਿਆਲੇ ਤੋਂ ਸਰਹੰਦ ਨੂੰ ਜਾਂਦੇ ਥੋੜ੍ਹਾ ਜਿਹਾ ਪਹਿਲਾਂ ਤੁਸੀਂ ਸਾਰਿਆਂ ਨੇ ਦੇਖੇ ਹੋਣੇ ਆ, ਬੱਤੀ ਜਿਹੀ ਨਹੀਂ ਚੱਲਦੀ ਹੁੰਦੀ ਰੋਡ ਦੇ ਉੱਤੇ ਇੱਕ ਹੈ ਨਾ ਪੀਲੀ ਜਿਹੀ, ਸੋ ਉਹੀ ਇਹ ਫੈਕਟਰੀ ਆ। ਇਹਨਾਂ ਦੀਆਂ ਦੋ ਤਿੰਨ ਬ੍ਰਾਂਚਾਂ ਨੇ। ਦੂਜੇ ਪਾਸੇ ਤਾਂ ਮੈਨੂੰ ਸੁਣਨ ਨੂੰ ਇਹ ਵੀ ਮਿਲਿਆ ਕਿ ਡਰਾਈਵਰਾਂ ਵਾਸਤੇ ਇੱਕ ਵਧੀਆ ਹਾਲ ਬਣਾਇਆ ਹੋਇਆ, ਜਿਹਦੇ ਵਿੱਚ AC ਵੀ ਲਾਇਆ ਹੋਇਆ, ਕਿ ਉੱਥੇ ਡਰਾਈਵਰਾਂ ਵਾਸਤੇ AC ਲੱਗਿਆ ਹੋਇਆ, ਉਹਨਾਂ ਦੇ ਰਹਿਣ ਸਹਿਣ ਨੂੰ ਹਾਲ ਇੱਕ ਬਣਾਇਆ ਹੋਇਆ, ਉਹਦੇ 'ਚ ਡਰਾਈਵਰ ਆ ਜਿਹੜੇ ਆਰਾਮ ਕਰਦੇ ਆ। ਬੜੇ ਸਾਰੇ ਜਿਹੜੇ ਪੱਕੇ ਚੱਲਦੇ ਆ ਉਰੇ, ਉਹ ਇੱਥੋਂ ਗੱਡੀ ਛੱਡ ਕੇ ਅਤੇ ਉੱਧਰ ਪਰਲੀ ਫੈਕਟਰੀ ਜਾ ਕੇ ਉੱਥੇ ਜਿਹੜਾ ਹਾਲ ਬਣਿਆ ਉਹਦੇ 'ਚ ਜਾ ਕੇ ਆਰਾਮ ਕਰਦੇ ਆ। ਸੋ ਬਾਈ ਤੁਸੀਂ ਜ਼ਰੂਰ ਦੱਸਿਓ ਅਗਰ ਕਦੇ ਇਸ ਫੈਕਟਰੀ 'ਚ ਆਏ ਹੋ ਜਾਂ ਕਦੇ ਉਸ AC ਹਾਲ ਵਾਲੇ ਕਮਰੇ 'ਚ ਗਏ ਹੋ, ਤਾਂ ਵੀ ਤੁਸੀਂ ਕਦੇ ਰਾਤ ਬਿਤਾਈ ਹੋਵੇ ਵੀ ਠੀਕ ਆ, ਤੁਹਾਨੂੰ ਸਕੂਨ ਮਿਲਿਆ। ਸੋ ਲਵ you ਬਾਈ, ਬਾਕੀ ਸ਼ੇਅਰ ਕਰ ਦਿਓ, ਹੈ ਨਾ, ਹੋਰ ਕਿਸੇ ਤੱਕ ਪਹੁੰਚੇ ਨਾ ਪਹੁੰਚੇ, ਪਰ ਫੈਕਟਰੀ ਵਾਲੇ ਭਰਾਵਾਂ ਤੱਕ ਪਹੁੰਚ ਜਾਣੀ ਚਾਹੀਦੀ ਹੈ ਕਿ ਬਾਈ ਜੀ ਸਾਡੀ ਵੀਡੀਓ ਹੈ, ਉਹਨਾਂ ਨੂੰ ਵਧੀਆ ਲੱਗੇ ਕਿ ਸਾਡੀ ਡਰਾਈਵਰ ਆ ਜਿਹੜੀ ਉਹ ਪ੍ਰਸ਼ੰਸਾ ਕਰਦੇ ਨੇ। ਲਵ you, driver ਮਹਿਕਮਾ ਜ਼ਿੰਦਾਬਾਦ।